ਸੱਪ ਦੀ ਵੀ ਮਜਬੂਰੀ ਹੈ, ਥੱਲੇ ਪਿਆ ਤੇ ਉਹਦੀ ਵੀ ਮਜਬੂਰੀ ਹੈ। ਥੱਲੇ ਜ਼ਮੀਨ ਹੈ, ਜ਼ਮੀਨ ਤੇ ਗਰਮੀ 'ਚ ਪਿਆ, ਭੁੱਖ ਭੁੱਖ ਖਾ ਰਹੀ ਹੈ ਉਹਨੂੰ ਭੁੱਖ। ਸੱਪ ਦੇ ਅੰਦਰ ਅੱਗ ਬਹੁਤ ਹੁੰਦੀ ਹੈ, ਭੁੱਖ ਬਹੁਤ ਹੁੰਦੀ ਹੈ, ਲੇਕਿਨ ਮਜਬੂਰੀ ਹੈ, ਥੱਲੇ ਸਿਆਲ ਦੇ ਮਹੀਨੇ ਬਾਹਰ ਨਿਕਲ ਨਹੀਂ ਸਕਦਾ।
ਕੋਊ ਭਇਓ ਮੁੰਡੀਆ ਸੰਨਿਆਸੀ ਕੋਊ ਜੋਗੀ ਭਇਓ।
ਕੋਊ ਪਿਓ ਮੁੰਡਿਆ, ਕੋਈ ਮੁੰਡਿਆ ਹੋ ਗਿਆ ਸੰਨਿਆਸੀ, ਕੋਈ ਜੋਗੀ ਹੋ ਗਿਆ, ਜੋਗ ਧਾਰਨ ਕਰ ਲਿਆ ਉਹਨੇ, ਜਟਾਂ ਰਖਾ ਲੀਆਂ।
ਕੋਊ ਜੋਗੀ ਭਇਓ।
ਐ ਦੂਏ ਜਿਹੜੇ ਹੁੰਦੇ ਨੇ ਸੰਨਿਆਸੀ, ਇੱਕੋ ਦੂਏ ਇਹਨਾਂ ਦੇ ਹੁੰਦੇ ਨੇ ਆਪਣੇ ਬੋਧੀਆਂ ਦੇ, ਉਹ ਤਾਂ ਜਿਹੜਾ ਥੱਲੇ ਵਾਲ ਪੁੱਟ ਦਿੰਦੇ ਨੇ, ਕੋਈ ਸਿਰ ਬਣਾ ਲੈਂਦਾ, ਕੋਈ ਲੰਬੀਆਂ ਜਟਾਂ ਕਰਾ ਲੈਂਦਾ, ਜੋਗੀ ਪਿਓ।
ਕੋਊ ਬ੍ਰਹਮਚਾਰੀ ਕੋਊ ਜੋਤੀ ਜਤੀ ਅਨੁ ਮਾਨਵੋ।
ਕੋਈ ਬ੍ਰਹਮਚਾਰੀ ਨੇ, ਬ੍ਰਹਮਚਾਰੀ ਔਰ ਜਤੀ 'ਚ ਫਰਕ ਹੈ। ਬ੍ਰਹਮਚਾਰੀ ਕਿਸੇ ਖਾਸ ਉਮਰ ਤੱਕ ਹੁੰਦੇ ਸੀ ਅੱਗੇ, ਜੋ ਪੱਚੀ ਸਾਲ ਤੱਕ ਬ੍ਰਹਮਚਾਰੀ ਆਸ਼ਰਮ, ਪੱਚੀ ਸਾਲ ਤੋਂ ਬਾਅਦ ਗ੍ਰਹਿਸਥ ਆਸ਼ਰਮ, ਉਹ ਕਿਸੇ ਖਾਸ ਉਮਰ ਤੱਕ ਨੇ। ਜਤੀ ਜਿਹੜਾ ਹੈਗਾ ਸਾਰੀ ਜ਼ਿੰਦਗੀ ਵਾਸਤੇ। ਦੋ ਕੈਟਾਗਰੀ ਉਹਨਾਂ ਦੇ ਨਾਂ ਤਾਂ ਹੀ ਅੱਡ ਅੱਡ ਨੇ ਦੋਹਾਂ ਦੇ। ਜਤੀ ਔਰ ਬ੍ਰਹਮਚਾਰੀ ਦੇ ਨਾਂ ਅੱਡ ਅੱਡ ਤਾਂ ਹੀ ਨੇ। ਜਤੀ ਤੇ ਜ਼ਿੰਦਗੀ ਵਾਸਤੇ, ਬ੍ਰਹਮਚਾਰੀ ਕਿਸੇ ਖਾਸ ਅਵਧੀ ਵਾਸਤੇ, ਟਾਈਮ ਵਾਸਤੇ, ਟਾਈਮ ਲਈ ਉਹ।
ਹਿੰਦੂ ਤੁਰਕ ਕਉ ਰਾਫਜੀ ਇਮਾਮ ਸਾਫੀ, ਮਾਨਸ ਕੀ ਜਾਤ ਸਭੇ ਏਕੈ ਪਹਿਚਾਨਬੋ।
ਕੋਈ ਹਿੰਦੂ ਹੈ, ਕੋਈ ਤੁਰਕ ਹੈ, ਤੁਰਕ ਮੁਸਲਮਾਨ ਹੈ, ਰਾਫਸੀ ਹੈ
ਰਾਫਜੀ
ਜਾਂ ਇਮਾਮ ਹੈ
ਸਾਫੀ
ਸਾਫੀ। ਸਾਫੀ ਸੁੰਨੀ ਜਿਹੜੇ ਹੁੰਦੇ, ਇੱਕ ਸ਼ੀਆ ਮੁਸਲਮਾਨ ਨੇ, ਇੱਕ ਸੁੰਨੀ ਨੇ। ਸਾਫੀ ਸ਼ੀਆ ਨੂੰ ਕਹਿੰਦੇ ਨੇ। ਇਮਾਮ ਦੋਹਾਂ ਦੇ ਵਿੱਚ ਹੁੰਦੇ ਨੇ, ਇੱਕ ਸੁੰਨੀ ਹੈ, ਇੱਕ ਸ਼ੀਆ ਮੁਸਲਮਾਨ ਹੈ।
ਰਾਫਜੀ। ਹਿੰਦੂ ਤੁਰਕ ਕਉ ਰਾਫਜੀ ਇਮਾਮ ਸਾਫੀ,
ਰਾਫਜ਼ੀ ਇਮਾਮ, ਰਾਫਜ਼ੀ ਮਤਲਬ ਹੈ ਹੈਗਾ ਕੋਈ, ਉਹ ਤਾਂ ਹੈਗਾ ਸੁੰਨੀਆਂ ਦਾ। ਸਾਫੀ ਜਿਹੜਾ ਹੈਗਾ ਉਹ ਜਿਹੜੇ ਸ਼ੀਆ ਮੁਸਲਮਾਨ ਨੇ ਉਹਨਾਂ ਦਾ ਇਮਾਮ। ਉਹ ਵੀ ਦੋ ਉਹ ਵੀ ਦੋ ਸਮਝਦੇ ਨੇ ਆਪਣੇ ਆਪ ਨੂੰ ਅੱਡ ਅੱਡ, ਵੱਖਰੇ ਸਮਝਦੇ ਨੇ ਉਹ ਇੱਕ ਦੂਏ ਨੂੰ, ਚਾਹੇ ਦੋਵੇਂ ਮੁਸਲਮਾਨ ਨੇ।
ਮਾਨਸ ਕੀ
ਹਾਂ,
ਮਾਨਸ ਕੀ ਜਾਤ ਸਭੈ ਏਕੈ ਪਹਿਚਾਨਬੋ।
ਮਾਨਸ ਦੀ ਜਾਤ ਇੱਕੋ ਹੀ ਪਛਾਣਨੀ, ਇੱਕੋ ਮੰਨ ਕੇ ਚੱਲਣੀ ਚਾਹੀਦੀ ਹੈ। ਦੋਏ ਇੱਕੋ ਹੀ ਨੇ ਸਾਡੇ ਵਾਸਤੇ, ਯਾਨੀ ਪਰਮੇਸ਼ਰ ਦੀ ਨਿਗਾਹ ਦੇ ਦਰਬਾਰ ਜਦੋਂ ਸਾਰੇ ਇੱਕੋ ਹੀ ਨੇ, ਚਾਹੇ ਮੁਸਲਮਾਨ ਹੈ, ਚਾਹੇ ਹਿੰਦੂ ਹੈ, ਚਾਹੇ ਈਸਾਈ ਹੈ, ਚਾਹੇ ਉਹ ਰਾਫਜ਼ੀ ਹੈ, ਚਾਹੇ ਸੁੰਨੀ ਹੈ, ਚਾਹੇ ਸ਼ੀਆ ਮੁਸਲਮਾਨ ਹੈ, ਇੱਕੋ ਹੀ ਨੇ, ਕੋਈ ਫਰਕ ਨਹੀਂ ਹੈ ਦਰਗਾਹ 'ਚ, ਕੋਈ ਫਰਕ ਨਹੀਂ ਹੈ। ਇੱਥੇ ਜਿਹੜੇ ਫਰਕ ਅਸੀਂ ਸਮਝਦੇ ਆ ਪਏ, ਇਹ ਅਗਿਆਨਤਾ ਹੈ। ਸਾਡਾ ਫਰਕ ਸਮਝਣਾ ਅਗਿਆਨਤਾ ਹੈ, ਅਗਿਆਨਤਾ ਦੇ ਵਿੱਚ ਨਫ਼ਰਤ ਵੀ ਹੈ, ਨਫ਼ਰਤ ਵੀ ਅਗਿਆਨਤਾ ਕਰਕੇ ਹੀ ਹੈ। ਜਿਹੜੇ ਫਰਕ ਸਮਝਦੇ ਉੱਥੇ ਨਫ਼ਰਤ ਆ ਜਾਂਦੀ ਹੈ, ਫਿਰ ਨਫ਼ਰਤ ਅਗਿਆਨਤਾ।
ਕਰਤਾ ਕਰੀਮ ਸੋਈ, ਰਾਜ਼ਕ ਰਹੀਮ ਓਈ।
ਕਰਤਾ ਜਿਹਨੂੰ ਅਸੀਂ ਕਹਿੰਦੇ ਆ ਜਾਂ ਕਰੀਮ ਮੁਸਲਮਾਨ ਕਹਿੰਦੇ ਨੇ, ਇੱਕੋ ਹੀ ਹੈ। ਅਸੀਂ ਕਰਤਾ ਕਹਿੰਦੇ ਆ, ਉਹ ਕਰੀਮ ਕਹਿ ਦਿੰਦੇ ਨੇ, ਇੱਕੋ ਹੀ ਹੈ।
ਰਾਜ਼ਕ ਰਹੀਮ ਓਈ।
ਰਾਜ਼ਕ ਰੋਜੀ ਦੇਣ ਵਾਲਾ, ਰਹੀਮ ਰਹਿਮ ਕਰਨ ਵਾਲਾ, ਉਹ ਉਸੇ ਦੇ ਇੱਕ ਦੇ ਹੀ ਨਾ ਉਹਨੇ ਚਾਰੇ ਚਾਰੇ ਗੱਲਾਂ, ਚਾਰੇ ਨਾਂ ਇੱਕ ਦੇ ਹੀ ਨੇ, ਇੱਕੋ ਹੀ ਹੈ। ਰਾਜਕ ਰਹੀਮ ਵੀ ਉਹੀ ਹੈ, ਕਰਤਾ ਕਰੀਮ ਵੀ ਉਹੀ ਹੈ।
ਦੂਸਰੋ ਨਾ ਭੇਦ ਕੋਈ, ਭੂਲ ਭਰਮ ਮਾਨਵੋ।
ਦੂਸਰਾ ਕੋਈ ਨਹੀਂ ਹੈਗਾ ਇਹਨਾਂ ਦੇ ਵਿੱਚ। ਐਵੇਂ ਭਰਮ ਨਾ ਕਰ ਲਿਓ ਵੀ ਰਾਜਕ ਹੋਰ ਹੈ, ਰਹੀਮ ਹੋਰ ਹੈ, ਕਰਤਾ ਹੋਰ ਹੈ। ਭਰਮ ਚ ਨਾ ਪੈ ਜਾਓ ਦੂਸਰਾ ਮੰਨ ਕੇ ਕੋਈ। ਭੁੱਲ ਕਰਕੇ ਤਾਂ ਭਰਮ ਹੋ ਜਾਊਗਾ ਜੇ ਭੁੱਲ ਕਰ ਲਈਏ ਤੁਸੀਂ ਦੂਸਰਾ ਮੰਨਣ ਦੀ, ਉਲਟੇ ਰਾਹ ਪੈ ਜਾਓਗੇ ਫਿਰ। ਉਲਟੇ ਰਾਹ ਪਏ ਹੋਏ ਨੇ ਸਾਰੇ, ਫਿਰ ਵੀ ਉਲਟੇ ਰਾਹ ਪਏ ਹੋਏ ਨੇ। ਹਾਂਜੀ।
ਏਕ ਹੀ ਕੀ ਸੇਵ, ਸਭ ਹੀ ਕੋ ਗੁਰਦੇਵ ਏਕ।
ਸਭ ਹੀ ਕੋ ਗੁਰਦੇਵ ਏਕ, ਏਕ ਹੀ ਕੀ ਸੇਵ।
ਸਭ ਹੀ।
ਦੇਖੋ, Guru ਨੇ ਇੱਕ ਕਿਹਾ, ਗੁਰਦੇਵ ਇੱਕ ਕਿਹਾ। Guru ਦਾ ਸੰਬੰਧ ਆਦਮੀ ਨਾਲ ਜਿਹੜਾ ਜਨਮ ਲਿਆ ਹੋਇਆ ਜਿਹਦਾ, ਉਹਦੇ ਨਾਲ ਨਹੀਂ ਹੁੰਦਾ ਸਿੱਧਾ। Guru ਦਾ ਸੰਬੰਧ ਗੁਰਦੇਵ ਨਾਲ ਹੁੰਦਾ। ਗੁਰਦੇਵ ਦਾ ਜਿਹੜਾ ਗੁਰਦੇਵ ਹੈ ਨਾ ਗਾਹਾਂ, ਗੁਰਦੇਵ ਦਾ ਬਾਪ ਤਾਂ ਹੈਗਾ Guru, ਜਿਹੜਾ ਜੀਵਾਤਮਾ ਹੈ ਉਹਦਾ ਹੈਗਾ ਗੁਰਦੇਵ। ਜਦੋਂ ਅਸੀਂ ਬੋਲਾਂਗੇ, ਜਿਹੜਾ ਦੇਹਧਾਰੀ ਹੈ ਉਹ ਗੁਰਦੇਵ ਕਹੂਗਾ, ਗੁਰਦੇਵ ਮਾਤਾ, ਗੁਰਦੇਵ ਪਿਤਾ। ਇਹਦੀ ਗੁਰਦੇਵ ਤੋਂ ਗਾਹਾਂ ਅਪਰੋਚ ਨਹੀਂ ਹੈ। ਨਾਮ ਮਿਲਣਾ Guru ਕੋਲੋਂ, ਉਹ ਮਿਲਣਾ ਸਤਿਗੁਰੂ ਨੂੰ, ਗੁਰਦੇਵ ਨੂੰ, ਇਹਨੂੰ ਤਾਂ ਮਿਲਣਾ ਨਹੀਂ। ਇਸ ਕਰਕੇ ਬਾਬਾ ਵੀ ਲਫ਼ਜ਼ ਆਇਆ ਹੋਇਆ ਜੀਵ ਵਾਸਤੇ। Guru ਬਾਪ ਨਹੀਂ ਹੈ, Guru ਬਾਬਾ ਉਹਦਾ। ਵਿਚਾਲੇ ਗੁਰਦੇਵ ਬੈਠਾ, ਉਹਦਾ ਬਾਪ ਵਿਚਾਲੇ ਬੈਠਾ। Guru ਦਾ ਸੰਬੰਧ ਨਹੀਂ ਸਾਡੇ ਨਾਲ। Guru ਸਿਰਫ ਸ਼ਬਦ ਹੈ। ਸੱਚਖੰਡ ਕੋਈ Guru ਨਹੀਂ ਹੁੰਦਾ। ਸੱਚਖੰਡ ਸਾਰੇ ਬਰਾਬਰ ਨੇ, ਸਾਰੇ ਭਗਤ ਨੇ, ਕੋਈ ਕਿਸੇ ਦਾ Guru ਨਹੀਂ। ਜਿਹੜਾ ਇੱਥੇ Guru ਹੋਊ, ਸੱਚਖੰਡ ਵੀ ਜਾ ਕੇ Guru ਬਣੂ। ਸੱਚਖੰਡ 'ਚ ਉਹਦਾ ਬਿੱਲਾ ਗੁਰਿਆਈ ਦਾ ਕੋਈ ਲਾਹ ਨਹੀਂ ਲਊਗਾ। ਜੇ ਇੱਥੇ ਗੁਰਿਆਈ ਦਾ ਬਿੱਲਾ ਲੱਗਿਆ, ਸੱਚਖੰਡ ਨਾਲੇ ਜਾਊਗਾ। ਜੋ ਇੱਥੇ ਦੇ ਸੀਟ ਹੈ ਨਾ ਉਹਦੀ, ਉਹੀ ਜਾ ਕੇ ਵੱਜੂਗਾ। ਜੇ ਇੱਥੇ ਦਾਸ ਹੈ ਤਾਂ ਗਾਹਾਂ ਜਾ ਕੇ ਦਾਸ ਹੀ ਵੱਜੂਗਾ। ਜੇ ਇੱਥੇ Guru ਹੈ ਤਾਂ ਜਾ ਕੇ ਗਾਹਾਂ Guru ਵੱਜੂਗਾ। ਤੇ Guru ਜੇ ਗਾਹਾਂ ਚਲਿਆ ਗਿਆ, Guru ਕਿਹਦਾ ਫਿਰ? ਉਹ ਭਗਤਾਂ ਦਾ Guru ਹੈ, ਕਿਹਦਾ Guru ਬਣੂ ਜਾ ਕੇ?
ਜਨਤਾ ਤਾਂ ਇੱਥੇ ਬੈਠੀ ਹੈ ਸਾਰੀ, ਜਿਨ੍ਹਾਂ ਦਾ Guru ਬਣਨਾ ਉਹ ਤਾਂ ਇੱਥੇ ਨੇ। ਇਸ ਕਰਕੇ Guru ਇੱਥੇ ਹੀ ਰਹਿੰਦੇ ਨੇ। Guru ਨਰਕ 'ਚ ਰਹਿੰਦੇ ਨੇ, ਉੱਥੇ ਨਹੀਂ Guru ਕੋਈ ਹੁੰਦਾ। ਸੱਚਖੰਡ Guru ਕੋਈ ਹੁੰਦਾ ਹੀ ਨਹੀਂ। ਇਹ ਜਿਹੜੇ Guru ਬਣਦੇ ਨੇ ਯਾਰ, Guru ਕਹਿੰਦੇ ਨਰਕੀ ਜੀਵ ਨੇ ਸਾਰੇ, ਭਵ ਸਾਗਰ 'ਚ ਰਹਿੰਦੇ ਹੁੰਦੇ ਨੇ Guru ਇਹ। ਸੱਚਖੰਡ ਤਾਂ ਸਾਰੇ ਬਰਾਬਰ ਨੇ, ਉੱਥੇ ਨਾ ਕੋਈ ਦੋਵੇਂ ਨਾ ਸੋਏ। ਉਹਨਾਂ ਦਾ ਜਿਹੜਾ ਸਾਰਿਆਂ ਦਾ ਇਕੱਠਾ ਹੈ ਨਾ, ਇਕੱਠਾ ਫਰਮਾਨ ਦਰਗਾਹ ਦਾ, ਪਾਰਲੀਮੈਂਟ ਜੋ ਪਾਸ ਕਰਦੇ ਨੇ ਬੈਠ ਕੇ, ਉਹ Guru ਹੈ। ਵਿਅਕਤੀ ਕੋਈ Guru ਨਹੀਂ ਉੱਥੇ ਵੀ ਹੈ। ਉਹ ਫਰਮਾਨ ਸਾਰਿਆਂ ਦੇ ਲਾਗੂ ਉਹਨਾਂ ਤੇ, ਫਰਮਾਨ ਲਾਗੂ ਹੈ। ਉਹਦਾ ਸ਼ਬਦ ਹੈ, ਸ਼ਬਦ ਹੈ ਸ਼ਬਦ Guru ਹੈ, ਹੁਕਮ ਹੈ ਹੁਕਮ Guru ਹੈ, ਹੋਰ ਕੋਈ Guru ਨਹੀਂ। ਪਰਸਨਲੀ ਕੋਈ ਵਿਅਕਤੀ Guru ਨਹੀਂ, ਸਾਰਿਆਂ ਦੀ ਆਵਾਜ਼ Guru ਹੈ, ਸਾਰਿਆਂ ਦੀ ਜੋ ਫਰਮਾਨ ਹੈ, ਹੁਕਮ ਹੈ, ਉਹ Guru ਹੈ। ਉਹ ਸ਼ਕਤੀ ਸਾਰਿਆਂ ਦੀ ਇਕੱਠੀ ਹੈ। ਉੱਥੇ ਜੇ ਕੋਈ Guru ਹੋਵੇ ਤਾਂ ਕਿਹਦਾ Guru ਹੈ ਭਈ ਉਹ? ਉੱਥੇ Guru ਕਿਹਦਾ? ਤਾਂ ਸਾਰੇ ਭਗਤ ਨੇ। ਸੱਚ ਖੰਡ ਦੇ ਵਿੱਚ ਤਿੱਥੇ ਭਗਤ ਬਸੈ ਤੇ ਲੋ, ਉੱਥੇ ਤਾਂ ਭਗਤ ਵਸਦੇ ਨੇ। ਸੱਚਖੰਡ ਦਾ ਨਿਰੰਕਾਰ ਵਸਦੇ ਨੇ ਸਾਰੇ, ਸਾਰੇ ਬਰਾਬਰ ਨੇ। ਸੱਚਖੰਡ ਦੋ ਸੌ ਨਹੀਂ ਕੋਈ ਹੁੰਦਾ। ਕਾਇਮ ਦਾਇਮ ਸਦਾ ਪਾਤਸ਼ਾਹੀ, ਸਦਾ ਪਾਤਸ਼ਾਹੀ ਕਾਇਮ ਉੱਥੇ। ਜੇ ਉੱਥੇ Guru ਜਾਊਗਾ, Nanak ਜੇ ਵੱਡਾ ਉੱਥੇ ਜਾਊਗਾ ਤਾਂ Nanak ਕੀ ਵੱਡਾ ਹੋਊਗਾ ਫਿਰ ਰਵਿਦਾਸ ਨੂੰ? ਰਵਿਦਾਸ ਭਗਤ ਹੈ, Nanak Guru ਹੈ। ਗਾਹਾਂ ਜਾ ਕੇ ਵੱਡਾ ਛੋਟਾ ਹੋਊਗਾ। ਇਹਨਾਂ ਲੋਕਾਂ ਨੂੰ ਸਮਝ ਨਹੀਂ ਗਾਹਾਂ ਜਾਣ ਦੀ। ਗਾਹਾਂ ਦਾ ਨਹੀਂ ਇਹਨਾਂ ਨੂੰ ਪਤਾ ਵੀ ਗਾਹਾਂ ਵੀ ਜਾਣਾ ਕੋਈ ਗੱਲ ਹੈ। ਨਾ ਇਹ ਮੰਨਦੇ ਨੇ, ਨਾ ਇਹਨਾਂ ਨੂੰ ਲੋੜ ਹੈ, ਨਾ ਇਹਨਾਂ ਨੂੰ ਸਮਝ ਹੈ। ਇਹ ਤਾਂ ਐਵੇਂ ਝਗੜਾ ਕਰਨ ਵਾਲੇ ਨੇ ਮੂਰਖ। ਇਹਨਾਂ ਨੂੰ ਧਰਮ ਬਾਰੇ ਕੀ ਪਤਾ, ਧਰਮ ਕੀ ਹੁੰਦਾ, ਇਹਨਾਂ ਨਾਲ ਧਰਮ ਤੇ ਲੈਣਾ ਵੀ ਕੀ ਹੈ। ਇਹਨਾਂ ਤਾਂ ਆਪਣੀਆਂ ਹੋਰੇ ਰੋਟੀਆਂ ਸੇਕਣੀਆਂ ਹੁੰਦੀਆਂ ਨੇ ਵਿਦਵਾਨਾਂ ਨੇ। ਕੋਈ ਨਾ ਕੋਈ ਝਗੜਾ ਖੜਾ ਕਰ ਲਿਆ, ਰੋਟੀਆਂ ਸੇਕੀ ਗਏ, ਬਿਆਨ ਦੇਈ ਗਏ ਅਖਬਾਰਾਂ 'ਚ। ਹਾਂਜੀ।
ਏਕ ਹੀ ਕੀ ਸੇਵ ਸਭ ਹੀ ਕੋ ਗੁਰਦੇਵ ਏਕ।
ਸਭ ਹੀ ਕੋ ਗੁਰਦੇਵ ਏਕ, ਇੱਕ ਦੀ ਸੇਵ ਕਰਨੀ ਹੈ। ਉਹ ਕੌਣ ਹੈ? ਗੁਰਦੇਵ ਹੈ ਇੱਕ। ਅੰਤਰਾਤਮਾ ਦੀ ਆਵਾਜ਼ ਹੈ ਸਾਰਿਆਂ ਦੀ। ਉਹ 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 ਵੀ ਆਵਾਜ਼ ਹੈ ਅਸਲ 'ਚ, ਗੁਰਦੇਵ ਵੀ ਆਵਾਜ਼ ਹੈ। ਉਹ ਅੰਤਰਾਤਮਾ ਦੀ ਆਵਾਜ਼ ਹੈ। ਅੰਤਰਾਤਮਾ ਆਪ ਨਹੀਂ ਬੋਲਦੀ ਕਦੇ ਵੀ, ਬੁਲਾਈ ਬੋਲਦੀ ਹੈ ਉਹ।